ਸੁੱਚਾ ਸਿੰਘ ਛੋਟੇਪੁਰ ਸਾਬਕਾ ਮੰਤਰੀ ਨੇ, ਪੰਜਾਬ 'ਚ ਆਪਣੀ ਪਾਰਟੀ ਵੀ ਖੜ੍ਹੀ ਕਰ ਚੁੱਕੇ ਨੇ, aamadmiparty ਦੇ ਵੱਡੇ ਚਿਹਰੇ ਵਜੋਂ ਰਹੇ ਨੇ। ਸੋ ਉਹ ਸੁੱਚਾ ਸਿੰਘ ਛੋਟੇਪੁਰ ਜਦੋਂ ਅਮਰੀਕਾ ਜਾਣ ਲਈ ਦਿੱਲੀ ਦੇ ਏਅਰਪੋਰਟ ਤੇ ਪਹੁੰਚੇ ਤਾਂ ਜੀ ਕਹਿੰਦੇ ਇਮੀਗ੍ਰੇਸ਼ਨ ਵਿਭਾਗ ਨੇ ਉਹਨਾਂ ਦਾ ਪਾਸਪੋਰਟ ਰੱਖ ਲਿਆ ਕਿ ਦੁਰਵਰਤੋਂ ਹੋਈ ਹੈ ਜੀ, ਜਾਓ। ਪੰਜਾਬ ਦੇ ਸਾਬਕਾ ਮੰਤਰੀ ਦਿੱਲੀ ਏਅਰਪੋਰਟ ਤੋਂ ਵਾਪਸ ਬਰੰਗ ਪਰਤਾ ਦਿੱਤੇ ਗਏ। ਅਧਿਕਾਰੀਆਂ ਨੇ ਪਾਸਪੋਰਟ ਜ਼ਬਤ ਕਰ ਲਿਆ, ਕਿਹਾ ਕਿ ਇਸ ਦਾ ਦੁਰਉਪਯੋਗ ਹੋਇਆ। ਵਿਆਹ 'ਚ ਸ਼ਾਮਲ ਹੋਣ ਲਈ ਆਪਣੇ ਨੇੜਲੇ ਪਰਿਵਾਰ ਦੇ ਰਿਸ਼ਤੇਦਾਰ ਦੀ ਬੇਟੀ ਦੇ ਵਿਆਹ 'ਚ ਸ਼ਾਮਲ ਹੋਣ ਲਈ ਅਮਰੀਕਾ ਜਾ ਰਹੇ ਸੀਗੇ। ਉਹ ਕਹਿੰਦੇ ਸਮਾਨ ਕਾਫੀ ਹੱਦ ਤੱਕ ਵਿਆਹ ਵਾਲਾ ਮੇਰੇ ਕੋਲ ਸੀ, ਮੈਨੂੰ ਕੋਰੀਅਰ ਕਰਨਾ ਪਿਆ। 28 ਅਤੇ 29 ਅਪ੍ਰੈਲ ਦੀ ਰਾਤ ਨੂੰ ਕਤਰ ਏਅਰਵੇਜ਼ ਦੀ ਉਡਾਨ ਦੇ ਰਾਹੀਂ ਉਹਨਾਂ ਨੇ ਲਾਸ ਏਂਜਲਸ ਦੇ ਲਈ ਉਡਾਨ ਭਰਨੀ ਸੀ ਦਿੱਲੀ ਦੇ ਏਅਰਪੋਰਟ ਤੋਂ, ਪਰ ਉਹਨਾਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਹਵਾਈ ਅੱਡੇ ਤੇ ਰੋਕ ਲਿਆ ਤੇ ਉਹਨਾਂ ਨੇ ਕਿਹਾ ਕਿ ਜੀ ਤੁਹਾਡਾ ਜਿਹੜਾ ਇਹ ਪਾਸਪੋਰਟ ਹੈ ਇਹਦੀ ਦੁਰਵਰਤੋਂ ਹੋਈ ਹੈ। ਉਹ ਕਹਿੰਦੇ ਵੀ ਟੂਰਿਸਟ ਵੀਜ਼ਾ ਲੱਗਿਆ, ਮੈਂ ਇਹਦੇ ਤੇ ਕਿੰਨੀਆਂ ਯਾਤਰਾਵਾਂ ਕੀਤੀਆਂ, ਮੇਰਾ ਰਿਕਾਰਡ ਚੈੱਕ ਕਰ ਲਓ, ਸਾਰਾ ਕੁਝ ਚੈੱਕ ਕਰ ਲਓ। ਪਰ ਕਹਿੰਦੇ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਸੀ, ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀ।